ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਦੋ ਨਗੀਨੇ ਆਏ ਆ ਟੌਪ ਕਲਾਸ ਦੇ, ਤੋਕੜਾਂ ਗੱਬਣਾਂ ਝੋਟੀਆਂ ਆ, ਬਹੁਤ ਸ਼ਾਨਦਾਰ ਤੇ ਵਧੀਆ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂ ਵਧੀਆ
ਹਾਂਜੀ ਹਾਂਜੀ।
ਵਧੀਆ ਸੰਦੇ ਜੀ।
ਵਧੀਆ ਵਧੀਆ, ਠੀਕ ਆ ਵੀਰ ਜੀ।
ਹਾਂਜੀ
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਤੋਹਫੇ ਦੋ ਤੋਕੜਾਂ ਗੱਬਣਾਂ ਝੋਟੀਆਂ ਆ, ਪਰ ਝੋਟੀਆਂ ਜਿਨ੍ਹਾਂ ਨੂੰ ਕਹਿੰਦੇ ਆ ਅਸਲ ਚੀਜ਼ਾਂ ਵੀ ਮੈਂ ਨਾ ਵੀ ਡਬਲ ਹੋਣ ਵਾਲੀਆਂ ਝੋਟੀਆਂ ਕੇ ਜਿਹਨੂੰ ਕਹਿੰਦੇ ਅਸਲ ਚੀਜ਼ਾਂ ਕੁਆਲਿਟੀ ਸੋਹਣੀਆਂ ਬੰਬ
ਤੋਹਫੇ ਦੋ ਆ। ਹਾਂਜੀ ਹਾਂਜੀ, ਦੂਜੇ ਬੰਬ ਵੱਡੇ ਆਪਣਾ। ਹਾਂਜੀ, ਵਧੀਆ ਝੋਟੀਆਂ ਸੋਹਣੀਆਂ। ਬੱਚਾ ਲਾਉਣਾ ਪਹਿਲਾਂ? ਲਓ ਬੱਚਾ ਲਓ, ਧਿਆਨ ਨਾਲ।
ਉਹਦੇ ਕਰਕੇ ਮੈਂ
ਮਗਰ ਵੀਰ ਕੱਟੀ ਆ, 2 ਮਹੀਨੇ ਦੀ ਝੋਟੀ ਗੱਭਣ ਆ ਤੇ 10 ਕਿਲੋ ਦੁੱਧ ਦਾ 9 ਪੱਕਾ ਹੋਊ ਗਰੰਟੀ ਵਾਲਾ।
ਕੱਟੀ। ਹਾਂਜੀ, ਠੀਕ ਜੀ। ਹਾਂਜੀ,
ਸੱਜਣਾ ਨਹੀਂ ਬੱਚੇ ਲੈਂਦੀਆਂ, ਪਰ ਇਹ ਭਾਵੇਂ ਚਾਰ ਵਾਰਾਂ ਚੋਲਾ ਦਿਹਾੜੀ ਇਸ ਤਰ੍ਹਾਂ ਦੀ ਝੋਟੀ।
ਲਓ ਠੀਕ ਹੈ, ਸਹੀ ਗੱਲ। ਬੱਚਾ ਬੱਚਾ ਬਾਈ ਨਾਲ ਲਾ ਕੇ ਵਿਖਾਵਾਂਗੇ ਝੋਟੀ ਨੂੰ।
ਮੈਂ ਨਾ ਵੇਖੀ ਵੀਰ ਝੋਟੀ ਨਾਲ ਕੱਢਦੀ
ਠੀਕ ਆ,
ਕਰਦੀ ਪੂਰਾ ਚੈਨਲ।
ਟਾਈਮੋ ਟਾਈਮ ਝੋਟੀ ਚੋਕੇ ਲੈ ਜੇ, 10 ਕਿਲੋ ਦੁੱਧ ਦਾ 9 ਗਰੰਟੀ ਵਾਲਾ ਹੋਊਗੀ, 10 ਹੀ ਫੈਟ ਆਉਂਦੀ।
10 ਬੈਂਡ ਤੇ ਬਾਈ ਹਿਸਾਰ ਦੀ ਝੋਟੀ ਟੈਗ ਪਿਆ ਆ।
ਬੜੀ ਝੋਟੀ ਚੰਗੀ ਪਿਓਰ ਹਿਸਾਰ ਦੀ ਝੋਟੀ ਆ।
ਜਿਹੜੇ ਵੀਰ ਨੇ ਝੋਟੀ ਖਰੀਦਣੀ ਹੈ, ਇਹਦੀ ਸੱਜਰ ਸੂਈ ਦੀ ਵੀਡੀਓ ਪੈ ਜਾਊਗੀ।
ਇਹ ਜਿੰਨੇ ਦੀ ਝੋਟੀ ਦੇਣੀ ਆ ਨਾ ਵੀਰ, ਓਨੇ ਦੀ ਝੋਟੀ ਜਿਹੜੀ ਗੱਲ ਆ ਕਿਸੇ ਨੇ ਲਿਆਉਣੀ ਸੱਜਰ ਤੇ ਉਹਨੇ ਦੁੱਧ ਦੇਣਾ ਸਿਰਫ ਆ ਕੇ 10 ਕਿਲੋ।
ਹਾਂਜੀ ਹਾਂਜੀ, ਹਾਂ,
ਇਹਦੀ ਗਾਂ ਆਸਿਆ ਨਾਲ ਫੇਰ ਗਾਂ ਗਾੜੀ 2 ਲੱਖ ਦੀ ਆ ਇਹ ਫੇਰ।
ਫੇਰ ਆਸ ਆ 2 ਲੱਖ ਦੀ ਝੋਟੀ ਬਾਨੀ ਆ ਤੇ ਵਧੀਆ ਝੋਟੀ ਮਗਰ ਕੱਟੀ ਆ ਹਨਾ, ਤੇ ਦਿੰਦੀ ਵੀ ਕੱਟੀਆਂ ਜੇ।
ਤੇ ਬਿਲਕੁਲ ਮੈਂ ਨਾ ਵੀ ਵੀਰ ਅਸਲ ਨਹੀਂ ਵੀਰ ਝੋਟੀ ਮਿਲਦੀ, ਜਿਹੜੀ ਗੱਲ ਆ ਏਡੀ
ਪਰ ਨਹੀਂ ਮਿਲਦੀਆਂ ਵੀਰ ਜੀ ਬਾਹਰ ਏਦਾਂ ਦੀਆਂ ਝੋਟੀਆਂ।
ਸਹੀ ਆ, ਚੰਗੀ ਝੋਟੀ ਆ।
ਜ਼ਿਆਦਾ ਚੰਗੀ।
ਆਪਣੇ ਕੋਲੋਂ ਵੇਖੇ ਗਈ ਬਾਈ ਨੇ ਵੱਡੀ ਝੋਟੀ ਲੈ ਕੇ ਖਰੀਦ ਕੇ ਉਹ ਚ ਆ ਗਈ ਆ।
ਮਾ ਫਿਰ ਵੀਰੇ 2 ਮਿੰਟ ਤੋਂ ਪਹਿਲਾਂ ਪਸਮ ਪੈਂਦੀ ਵੇਲਾ ਵੇ ਝੋਟੀ 2 ਮਿੰਟ ਤੋਂ ਪਹਿਲਾਂ ਹੀ,
ਵੇਖ ਵੀਰ ਪਸਮਾਲ ਆਇਆ ਸਾਹਮਣੇ ਬੱਚਾ ਲਾਇਆ, ਜਿਹੜੀ ਗੱਲ ਆ ਮੈਂ ਨਾ ਵੀ ਦਿਹਾੜੀ ਦੀ 5 ਵਾਰਾਂ ਝੋਟੀ ਚੋਲਾਂਗੇ।
ਛੱਡ ਦੋ, ਰਹਿਣ ਦੋ।
2 ਮਿੰਟ ਤੋਂ ਪਹਿਲਾਂ ਵੀਰ ਪਸਮਾਲ ਆਈ ਝੋਟੀ ਨਹੀਂ
ਵੇਖ ਠੰਡੀ ਬੜੀ
ਵੇਖੋ ਕਿੰਨੀ ਸਾਫ ਝੋਟੀ ਆ, ਕਰਮਾਂ ਵਾਲੀ ਨੇ ਵੇਖੋ ਪਸਮਾ ਲਾਇਆ।
ਤੇ ਝੋਟੀਆਂ ਪਸਮਾ ਨਹੀਂ ਲਾਉਂਦੀਆਂ।
ਬੜੀ ਜ਼ਿਆਦਾ ਚੰਗੀ, ਜਿੱਧਰੋਂ ਦੀ ਮਰਜ਼ੀ ਬਹਿ ਜਾ।
ਲੈ ਓਏ, ਧਾਰਾਂ ਰਹਿਣ, ਧਾਰਾਂ ਮਾਰ ਥੱਲੇ ਧਿਆਨ ਨਾਲ।
ਜਮਾਲ ਏਦਾਂ ਬੰਬ ਲੱਗਾ ਨਾ ਕਿਤੇ ਗੱਲਾਂ ਬਾਤਾਂ ਹੀ ਆਣਾ।
ਬਹੁਤ ਸਾਫ ਝੋਟੀ ਆ, ਵਧੀਆ ਕੁਆਲਿਟੀ ਵਾਲੀ। ਤੇ ਤੋਰੋ ਬਾਈ ਜੀ ਫਿਰ ਇਹਨੂੰ, ਖੋਲੋ ਖੋਲੋ ਖੋਲੋ।
ਮਿੰਟ ਤੋਂ ਪਹਿਲਾਂ ਪਸਮ ਪੈਂਦੀ ਵੀਰੇ, ਨਹੀਂ ਤੇ ਮਈਆਂ ਪਸਮ ਦੀਆਂ ਘੱਟ ਅੱਜ। ਅੱਜ ਕੱਲ੍ਹ ਗਰਮੀ ਹੋ ਗਈ ਹੈ ਨਾ,
ਸਹੀ ਗੱਲ ਹੈ। ਗਾਂ ਗਰਮੀ
ਗਰਮੀ ਹੋ ਗਈ ਆ, ਮੈਂ ਪਸੰਦ ਦੀਆਂ ਘੱਟ ਆ।
ਸੱਜਣਾ ਨਹੀਂ ਪਸਮ ਦੀਆਂ ਪਹਿਲਾਂ 1 ਮਿੰਟ ਤੋਂ ਪਹਿਲਾਂ ਪਸਮੀ ਨਹੀਂ।
ਗਾਜੇ ਸਪਰੇਅ ਵਾਲੇ ਗਾਜੇ ਪੈਂਦੇ ਹੁਣ।
ਮੈਂ ਨਾ ਵੀਰ ਸੇਵਾ ਕਰੇ, ਪਰ ਆਹ ਝੋਟੀ ਜਿਹੜਾ ਵੀਰ ਭਰਾ ਲੈ ਗਿਆ ਨਾ, ਇੱਕ ਨਿਸ਼ਾਨਾ ਵਾ ਤੇ
ਹਾਂਜੀ, ਪੂਰਾ ਨਿਸ਼ਾਨਾ ਵੇਖੋ, ਬੱਚਾ ਬਹੁਤੀ ਹੇਜ ਕਰਦਾ।
ਇਹ ਹਿਸਾਬ ਨਾਲ ਕਮੇਟੀ ਆ ਕਿ ਡਬਲ ਹੋ ਜਾਣੀ ਆ।
ਕਮੇਟੀਆਂ ਪਾਓ 5-5 ਲੱਖ ਵਾਲੀਆਂ ਤੇ ਮਈਆਂ ਲਓ।
ਲੱਖ ਵਾਲੀ ਕਮੇਟੀ ਚ ਵੀ 70 ਘਾਟਾ ਪੈਣ ਦਿਆ ਤੇ ਵੱਡੀ ਕਮੇਟੀ ਪਾਓ 10 ਲੱਖ ਵਾਲੀ।
ਨਹੀਂ ਪੈਂਦਾ। 10 ਲੱਖ ਦੀ ਕਮੇਟੀ ਪਾਓ ਤੇ ਮੱਝਾਂ ਖਰੀਦੋ। ਇੱਕ ਮੱਝ ਕਮੇਟੀ ਤਾਰੀ ਜਾਂਦੀ ਮਹੀਨੇ ਦੀ।
ਮੈਂ ਨਾ ਵੀ ਵੀਰੇ ਜ਼ਿਆਦਾ ਚੰਗੀ ਆ ਮਹੀਂ, ਸਾਫ ਕੇ ਝੋਟੀ।
ਪੂਰੀ ਸਾਫ ਝੋਟੀ ਆ, ਮਗਰ ਕੱਟੀ, ਇੱਕ ਅੰਦਰ ਬੱਚਾ, ਉਹ ਵੀ ਕੱਟੀ।
ਵੀਰ ਇਹੋ ਜਿਹੀ ਮਹੀਂ ਵੀਰ ਨਾਲੇ ਤੇ ਕਮਾਈ ਕਰਾਉਂਦੀ ਵਧੀਆ, ਜੇ ਕਿਸੇ ਨੇ ਘਰ ਵਾਸਤੇ ਵੀ ਲੈਣੀ ਆ, ਫੌਜੀ ਫੌਜੀ ਵੀਰ ਨੇ ਭਰਾ ਨੇ, ਨਾਲੇ ਦੁੱਧ ਪਾਣੀ ਪੀਵੇ, ਨਾਲੇ ਗਾਂ ਫੇਰ ਡਬਲ ਹੋਏ ਨਹੀਂ।
ਦੱਸੋ ਬਾਈ ਜੀ, ਕੀ ਮੁੱਲ ਇਹਦਾ? ਹਾਂਜੀ, ਹਾਂ ਹਾਂ, ਹਾਂਜੀ ਹਾਂਜੀ,
ਹਾਂ, ਮਹੀਂ ਜ਼ਿਆਦਾ ਚੰਗੀ ਆ ਕੇ।
ਠੀਕ ਹੈ ਜੀ।
ਇਹ ਮਹੀਂ ਦਾ ਨਹੀਂ ਕੋਈ ਮੁੱਲ, ਝੋਟੀ ਮਗਰ ਕੱਟੀ, ਇੱਕ ਕੱਟੀ ਇਹਦੇ ਅੰਦਰ ਤਿੰਨ ਤਿੰਨ
ਹੱਡੀ, ਹਾਂਜੀ,
ਹਾਂ ਨਹੀਂ, 95,000 ਦੀ।
ਥਾਨੇ ਆ।
ਹਾਂ ਨਾ ਜੀ, ਹਾਂ,
ਇਹ ਹਾਂ ਤੇ ਨਾ 95,000 ਦੀ ਝੋਟੀ ਦੇਣੀ, ਅੱਜ ਵਿਕ ਜੇ ਭਾਵੇਂ ਮਹੀਨੇ ਨੂੰ ਵਿਕ ਜੇ ਭਾਵੇਂ ਨਾ ਵਿਕੇ, ਦੇਣੀ 95 ਦੀ ਝੋਟੀ।
ਭਾਵੇਂ 15 ਨੂੰ ਵੇਚਦੇ, ਭਾਵੇਂ ਨਾ ਵਿਕੇ, ਦੇਣੀ 95 ਦੀ ਆ।
ਝੁੱਕੀ ਵੇਚਣੀ ਫਿਰ 2.25 ਦੀ।
ਫਿਰ ਬਾਈ ਕਹਿੰਦੇ 2.25 ਦੀ ਫਿਰ ਢੁੱਕੀ ਵੇਚਾਂਗੇ। ਕਮਾਲ ਆ ਕਰਦੀ ਜੇ ਝੋਟੀ ਕਰਦੀ ਆ।
ਇਹਦੇ ਵਿੱਚ 1 ਰੁਪਈਏ ਦਾ ਵੀ ਜੇ ਕੋਈ ਕਹਿ ਦੂ ਵੀ ਐਬ ਆ ਜਾਂ ਇਹ ਨਹੀਂ ਡਬਲ ਹੋਣੀ, ਉਹਦੀ ਜ਼ਿੰਮੇਵਾਰੀ ਹੋ ਜੂਗੀ ਝੋਟੀ ਦੀ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਇਹ ਚੀਜ਼ ਆ ਨਿਸ਼ਾਨਾ ਕਿ ਜਿਹਨੂੰ ਕਹਿੰਦੇ ਆ।
ਇਹ 2 ਮਹੀਨੇ ਦੀ ਗੱਭਣ ਨਾ, ਚੈੱਕ ਪਾਸ ਆਪਣੇ ਜੀਵਨ ਵੀਰ ਕੋ ਹੋਈ ਆ, ਚੈੱਕ ਪਾਸ ਗੱਬਣ ਝੋਟੀ ਆ।
ਦੋਵਾਂ ਮਹੀਨੇ ਦੀ ਚੈੱਕ ਪਾਸ ਆਪਣੇ ਡਾਕਟਰ ਕੋ ਹੋਈ ਇੱਥੇ ਭਰਾ ਘਰ ਹੋਏ ਡਾਕਟਰ, ਜਿਹੜੀ ਗੱਲ ਹੈ। ਤੇ ਗਾੜੀ ਟੀਕਾ ਲੱਗਾ ਵਧੀਆ ਜਿਹੜੀ
ਪੂਰਾ 95,000 ਮੁੱਲ ਆ ਝੋਟੀ ਦਾ। ਤਾਜੀ ਸੂਈ ਦੀ ਵੀਡੀਓ ਪੈ ਜਾਊਗੀ। ਹਿਸਾਰ ਦੀ ਝੋਟੀ, ਟੈਗ ਪਿਆ, ਜਿਹੜਾ ਮੇਰਾ ਮਰਜ਼ੀ ਵੀਰ ਭਰਾ ਸਰਚ ਲਾ ਸਕਦਾ ਆ। ਤੇ ਵਧੀਆ ਸਾਫ ਝੋਟੀ ਆ, ਜੈਡ ਬਲੈਕ ਝੋਟੀ।
ਇਹੋ ਜਿਹੀ ਝੋਟੀ ਵੀਰ, ਇਹੋ ਜਿਹੀ ਝੋਟੀ ਘਰ ਲਾਉਣ ਦਾ ਫਾਇਦਾ ਜਿਹੜੀ ਗੱਲ ਹੈ, ਜਿਹਨੂੰ ਕਹਿੰਦੇ ਨਿਸ਼ਾਨਾ ਹੈ ਅਸਲ ਡਬਲ
ਸਹੀ ਗੱਲ ਆ, ਨਿਸ਼ਾਨਾ, ਸਹੀ ਗੱਲ। ਲਿਆਓ ਬਾਈ ਜੀ।
4.5 ਮਹੀਨਿਆਂ ਦੀ ਚੈੱਕ ਪਾਸ।
4.5 ਦੀ।
ਆ।
ਹਾਂਜੀ, 10 ਕਿਲੋ ਦੁੱਧ
4.5 ਦੀ ਗੱਭਣ ਆ ਤੇ ਦੁੱਧ ਇੱਕ ਹੋਊ 10 9 ਕਿਲੋ ਗਰੰਟੀ ਵਾਲਾ ਦੁੱਧ, ਬੱਚਾ ਨਹੀਂ ਹੈਗਾ, ਐਦਾਂ ਧਾਰ ਤੇ ਮਿਲੂਗੀ।
ਹਾਂ, ਵੇਖੋ ਬਾਈ ਮਗਰ ਬੱਚਾ ਨਹੀਂ ਹੈਗਾ, ਪਰ ਪੈਪਾਂ ਦੁੱਧ ਲੀਆਂ ਦੋ ਦੋ ਹੀ ਲੱਗੀਆਂ, ਤਿੰਨ
ਠੀਕ ਹੈ ਜੀ।
ਬਾਕੀ ਇਹ ਗੱਲ ਆ ਵੀ ਸ਼ਰਤ ਵੀਰ ਝੋਟੀ ਟੀਕਾ ਨਾ ਲਊਗੀ, ਮੈਂ ਨਾ ਵੀ ਟੀਕੇ ਤੇ ਲਾਗੇ ਨਹੀਂ ਜਾਂਦੀ ਤੇ
ਤਿੰਨ। ਟੀਕਾ ਨਹੀਂ ਮਾਰਦੀ ਵੀ, ਟੀਕਾ ਕਰਮ ਵਾਲੀਆਂ ਦੋਵੇਂ ਨਹੀਂ ਲੈਂਦੀਆਂ, ਉਹ ਬੱਚੇ ਦੇ ਪਹਾੜੇ ਤੇ।
ਐਦਾਂ ਹੀ ਮਿੰਟ ਤੋਂ ਪਹਿਲਾਂ ਮਿਲੂਗੀ। ਥੋੜੀ ਝੋਟੀ ਡਰਦੀ ਆ ਜਿਹੜੀ ਗੱਲ ਆ, ਆ ਪਤਲੀ ਚਮੜੀ ਦੀ ਅਸਲ ਚੀਜ਼ ਆ ਕੁਆਲਿਟੀ ਵਾਲੀ।
ਧਿਆਨ ਧਿਆਨ ਹੋਏ ਹੌਲੀ। ਵੇਖੋ ਜੀ, ਬਹੁਤ ਸਾਫ ਝੋਟੀ, ਸਿੰਗਲ ਹੱਡੀ ਦੀ ਤੇ ਵਧੀਆ।
ਉਹ ਦੁੱਧ ਪੀਂਦੀ ਕੱਟੀ ਮੈਂ ਪਰਾਂ ਕਰ।
ਇਹ ਗੱਦੀ ਪੂਛ ਵਾਲੀ ਝੋਟੀ ਆ, ਪੂਛ ਬਹੁਤ ਮੋਟੀ ਮੈਂ ਦੀ, ਗੱਦੀ ਪੂਛ ਆਖਿਆ ਜਾਂਦਾ ਇਹਨੂੰ।
ਵੇਖ ਵੀਰ ਆ ਵੇਖ ਵੇ ਪਸਮਾ ਲਾਇਆ ਇੱਧਰ ਕਰੀਆਂ ਹੈਂ,
ਵੇਖੋ ਜੀ, ਸਹੀ ਗੱਲ ਆ ਤੇ।
2-2.5 ਲੱਖ ਦੀ ਮਹੀਂ ਲੈ ਆਇਆ, ਇਹੋ ਜਿਹਾ ਥਣ ਨਹੀਂ ਕੱਢਦੀ।
ਹੂੰ ਹੂੰ
ਜਿਹਦਾ ਪਸਮਾਲ ਆਉਂਦੀ ਝੋਟੀ ਵਧੀਆ ਵੀ ਥਾਪੀ ਦੇ
ਵੱਡੀ ਝੋਟੀ ਆ ਕੇ ਆ ਤੇ
ਵੇਖੋ ਜੀ,
ਬਹਿ ਇਦਾਂ ਹੀ
ਵੇਖ ਚੱਡਾ
ਠੀਕ ਹੈ ਜੀ।
ਜਿਹਨੂੰ ਕਹਿੰਦੇ ਅਸਲ ਚੀਜ਼।
ਦੱਸੋ ਬਾਈ ਜੀ, ਕੀ ਫਿਰ ਮੁੱਲ ਰੱਖਿਆ ਜਾਂਦਾ ਝੋਟੀ ਦਾ?
ਮੁੱਲ।
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਪਰ ਜਿੱਥੇ ਮਹੀਂ ਚੱਲ ਗਈ ਝੰਡੇ ਕਰ ਦੂਗੀ ਇੱਕ ਰੰਗੇ, ਏਡੀ ਚੰਗੀ ਆ।
ਹੋਰ
ਹਾਂ ਨਹੀਂ, 85,000 ਦੀ।
80,000 ਦੀ ਐਂਡ ਝੋਟੀ ਦੇ ਦਾਂਗੇ, 80,000,
80,000 ਦੀ, 80,000 ਦੀ ਬਾਈ ਕਹਿੰਦਾ ਰੈਡ ਝੋਟੀ ਦੇਣੀ ਆ। ਤੇ ਵੇਖੋ, ਬਹੁਤ ਸਾਫ ਝੋਟੀ ਆ, ਨਾੜਾਂ ਨੂੜਾਂ ਝੋਟੀ ਦੀਆਂ ਬਹੁਤ ਦਿਖਣੀਆਂ ਤੇ ਵਧੀਆ।
80,000 ਦੀ ਝੋਟੀ ਦੇ ਦਾਂਗੇ। ਪਰ 80,000 ਦੀ ਜਿਹੜਾ ਵੀਰ ਭਰਾ ਮਹੀਂ ਲੈ ਗਿਆ ਨਾ, ਨਾਲੇ ਦੁੱਧ ਪਾਣੀ ਪੀਵੇ, ਜਿੰਨੇ ਦਾ ਦੁੱਧ ਵੇਚ ਲਏ ਉਹ ਵੀ ਨਫਾ, ਤੇ ਗਾਂ 1.25 ਲੱਖ ਦੀ ਹੱਥ ਕੇ ਝੋਟੀ।
ਹਾਂਜੀ, 1.25 ਲੱਖ ਦੇ ਹੱਸ ਕੇ ਝੋਟੀ ਵਿਕਦੀ ਆ। ਬਹੁਤ ਸਾਫ ਜਾਨਵਰ ਆਏ ਬਾਈ ਕੋਲ, ਦੋ ਹੀ ਨਗੀਨੇ ਆ, ਟੋਗਲਾ ਨਰੋਇਆ ਮਾਲ ਵਧੀਆ।
ਵਧੀਆ ਝੋਟੀਆਂ ਕੁਆਲਿਟੀ ਵਾਲੀਆਂ। ਤੇ ਵੀਰ ਭਰਾ ਲਾਈਕ ਤੇ ਕਮੈਂਟ ਤੇ ਸ਼ੇਅਰ
ਕੱਲ ਸ਼ਾਮਾਂ ਨੂੰ ਵੀ 10 ਬੱਕਰੀਆਂ ਲਈਆਂ ਹੋਣੀਆਂ,
ਵੀ ਜਿਹੜੇ ਬੱਕਰੀਆਂ ਲਈਆਂ ਜੀ
ਵੱਧ ਤੋਂ ਵੱਧ ਕਰੋ।
ਕੱਲ ਸ਼ਾਮਾਂ ਨੂੰ ਲਿਆਵਾਂਗੇ।
ਵੱਡੀਆਂ ਬੱਕਰੀਆਂ ਨੇ
ਬੱਕਰੀਆਂ ਲਈਆਂ ਪਰ ਮੇਲੇ ਖੇਡੇ ਬੱਕਰੀਆਂ ਕੇ ਵੱਡੀਆਂ,
ਤੰਗ ਵਾਲੇ ਮੇਲੇ 'ਚ ਜਿੱਤੀਆਂ ਆ।
ਵਿੱਚ ਚਾਰ ਬੱਕਰੀਆਂ, ਜਿਹੜੀਆਂ ਬੱਕਰੀਆਂ ਮੇਲੇ ਖੇਡੇ ਆ ਉਹ ਖਰੀਦੀਆਂ।
ਬੰਦੇ ਕੋ ਵਾੜਾ ਮਾੜਾ ਲਿਆ। ਮੈਂ ਨਾ ਵੀਰ ਜਾਨਵਰ ਟੌਪ ਤੋਂ ਟੌਪ ਦੇ ਆਉਣਗੇ, ਵਧੀਆ ਤੋਂ ਵਧੀਆ। ਕੱਲ ਵੈੜ ਹੀ ਵੱਡੀ, ਪਰ ਮੱਛੀ ਦੇ ਥੱਲੇ ਆ ਕੇ ਬਹਿ ਗਏ ਸੀ, ਸਾਰਾ ਟੱਬਰ ਹੀ ਬੰਦੇ, ਪਰ ਹਿੱਲੀ ਨਹੀਂ ਸੀ ਵੈੜ, ਐਡੀ ਚੰਗੀ।
ਹਾਂਜੀ, ਠੀਕ ਹੈ ਜੀ। ਹਾਂਜੀ,
ਚੰਗੇ ਤੋਂ ਚੰਗਾ ਜਾਨਵਰ ਆਊਗਾ, ਵਧੀਆ ਕੁਆਲਿਟੀ ਵਾਲਾ।
ਹਾਂਜੀ।
ਤੇ ਬਾਕੀ ਲਾਈਕ ਤੇ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਖਿੱਚ ਕੇ ਰੱਖੋ।
ਸਾਡਾ ਵੀਰ ਹੁਣ ਵਪਾਰ ਅਸੀਂ ਹਰ ਮਹੀਂ ਘਰ ਨਹੀਂ ਡੱਕ ਸਕਦੇ। ਜਿਹੜੀ ਗੱਲ ਨਹੀਂ ਤੇ ਇਹੋ ਜਿਹੀ ਝੋਟੀ ਦਾ ਕੋਈ ਮੁੱਲ ਨਹੀਂ ਆ।
ਸਹੀ ਗੱਲ ਹੈ, ਚਲੋ ਜਿੰਨੇ ਜਾਨਵਰ ਹੈਗੇ ਆ ਤੇ ਚੰਗਾ ਜਾਨਵਰ ਕਿਹਨੂੰ ਦਵਾਂਗੇ ਤੇ ਜੇ ਘਰੇ ਫੜੇ ਬੰਨੀ ਗਏ ਤੇ ਫਿਰ ਫਾਇਦਾ
ਇਹ ਸਾਡੀ ਦੁਕਾਨਦਾਰੀ ਹੈ ਜਿਹੜੀ ਗੱਲ ਆ, ਪਰ ਜੇ ਚੰਗਾ ਡੰਗਰ ਅਸੀਂ ਘਰ ਹੀ ਬੰਨੀ ਗਏ ਤੇ ਫਿਰ ਇਹ ਗੱਲ ਆ ਵੀ ਫਿਰ ਉਹ ਦੂਜਾ ਕਿਹੜਾ ਲਊਗਾ।
ਆ।
ਬਾਕੀ
ਇਹ ਵਪਾਰ ਆ, ਸਾਰਾ ਕੁਝ ਵਿਕਦਾ, ਬੱਕਰੀ ਬੱਕਰਾ
ਜਿਹੜੀ ਗੱਲ ਆ ਬਾਕੀ ਆ ਵੀ ਆਹ ਝੋਟੀਆਂ ਦਾ ਕੋਈ ਮੁੱਲ ਨਹੀਂ, ਜਿਹੜੀ ਗੱਲ ਆ ਚੰਗੀਆਂ ਸਾਫ ਸੁਥਰੀਆਂ ਹਨਾ।
ਜੋ ਮਰਜ਼ੀ ਵੇਚੋ, ਆਨੰਦ ਲਓ।
ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜਿੰਨੇ ਵੀਰ ਭਰਾ ਨਾਲ ਜੁੜੇ ਆ, ਆਪਣੇ ਚੈਨਲ ਨੂੰ ਵੇਖਦੇ ਆ, ਪਿਆਰ ਦਿੰਦੇ ਆ, ਘਰ ਵੀ ਆਉਂਦੇ ਵੀਰ, ਕਈ ਡੰਗਰ ਲੈਣ ਆਉਂਦੇ, ਕਈ ਉਤਰਾ ਮਿਲ ਗਿਲ ਕੇ ਜਾਂਦੇ, ਹੋ ਕੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਗੱਲ ਹੈ ਜਿੰਨੇ ਵੀਰ ਭਰਾ ਨਾਲ ਜੁੜੇ ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਠੀਕ ਹੈ ਜੀ।
ਲਾਈਕ ਤੇ ਕਮੈਂਟ ਤੇ ਸ਼ੇਅਰ ਕਰਿਆ ਕਰੋ।
ਹਾਂਜੀ।
ਹਾਂਜੀ।
ਤੇ ਬੋਲ ਦੋ ਐਡਰੈਸ ਬਾਈ ਜੀ।
ਫੋਨ ਨੰਬਰ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ ਆ ਤੇ ਬਹੁਤ ਸੋਹਣੇ ਨਗੀਨੇ ਬਾਈਆਂ ਕੋਲ, ਵਧੀਆ ਆਨੰਦ ਵਾਲੇ।
ਮੈਂ ਨਾ ਵੀ ਟੌਪ ਤੇ ਆ ਗਏ।
ਤੇ ਜਾਨਵਰ ਲਿਆਓ, ਹੋਰ ਕੋਈ ਰੈਡੀ ਲੈ ਕੇ ਆਓ ਅੱਜ।
ਲਿਆਉਂਦੇ ਸੂਰ ਲਿਆ ਇੱਕ, ਸੂਰ ਲਿਆ ਇੱਕ ਬੜਾ
ਆਈ ਅੱਜ।
ਸੂਰ ਲਿਆ ਆ, ਉਹਨੂੰ ਦੇਣਾ ਉਦੋਂ ਦਾ ਨਿੱਕਾ ਉਦੋਂ ਵਾਲਾ, ਉਹਨੂੰ ਕਹਿਣਾ ਰਖਾ।
ਵੱਡਾ। ਹਾਂਜੀ, ਲਿਆਉਂਦੇ ਵਧੀਆ। ਹਾਂਜੀ ਹਾਂਜੀ, ਵਧੀਆ ਵਧੀਆ। ਨਿੱਕੇ ਨੇ ਦਵਾਇਆ ਉਦੋਂ ਵਾਲੀ ਨੇ ਸੂਰ।
ਨਿੱਕੇ ਨੇ। ਠੀਕ ਆ, ਠੀਕ ਹੈ ਜੀ।
ਹਾਂ, ਅੱਜ ਆ ਚੱਲਿਆ, ਪਹੁੰਚ ਲਿਆ ਘਰ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਚੰਗਾ ਬਾਈ, ਸਤਿ ਸ਼੍ਰੀ ਅਕਾਲ।